ਸਤਿ ਸ਼੍ਰੀ ਅਕਾਲ ਦੋਸਤੋ, welcome back to Balaji Education Point. ਕੱਲ ਦਾ ਇੱਕ ਲੈਟਰ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਆ, ਜਿਸ ਦੇ ਵਿੱਚ ਪਟਵਾਰੀ ਦੀ ਇੱਕ ਹਜ਼ਾਰ ਇੱਕ ਵੈਕੈਂਸੀ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਕੀਤੀ ਜਾ ਰਹੀ ਹੈ। ਹੁਣ ਇਹ ਲੈਟਰ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗ ਹੀ ਜਾਏਗਾ। ਅਸਲ ਦੇ ਵਿੱਚ ਇਸ ਲੈਟਰ ਦੇ ਵਿੱਚ ਕੀ ਲਿਖਿਆ ਹੋਇਆ ਸੀ, ਕੀ ਦੱਸਿਆ ਗਿਆ ਹੈ ਕਿ ਡਿਪਾਰਟਮੈਂਟ ਵੱਲੋਂ ਸਮੂਹ ਕਾਨੂੰਗੋਆਂ ਨੂੰ ਇਹ ਹਿਦਾਇਤ ਦਿੱਤੀ ਗਈ ਹੈ ਕਿ ਉਹਨਾਂ ਦੇ ਏਰੀਆ ਦੇ ਵਿੱਚ ਜਿੰਨੀਆਂ ਵੀ ਪਟਵਾਰੀ ਦੀਆਂ ਵੇਕੈਂਟ ਸੀਟਸ ਪਈਆਂ ਨੇਗੀਆਂ, ਉਹਨਾਂ ਦਾ ਡਾਟਾ ਜਿਹੜਾ ਹੈਗਾ ਆ, ਉਹਨਾਂ ਨੂੰ ਕਲੈਕਟ ਕਰਕੇ ਦਿੱਤਾ ਜਾਵੇ, ਸੋ that ਕਿ ਉਹ ਤਿੰਨ ਨਵੰਬਰ ਨੂੰ ਹੋਣ ਵਾਲੀ ਮੀਟਿੰਗ ਦੇ ਵਿੱਚ ਡਿਸਕਸ਼ਨ ਕਰ ਸਕਣ ਇਹਨਾਂ ਵੈਕੈਂਸੀਆਂ ਉੱਤੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਪਟਵਾਰੀ ਦੀਆਂ ਵੈਕੈਂਸੀਆਂ ਵੇਖਣ ਨੂੰ ਮਿਲ ਸਕਣ। ਹੁਣ ਇਹ ਵੀ ਜ਼ਰੂਰੀ ਨਹੀਂ ਕਿ ਆਪਾਂ ਨੂੰ ਇੱਕ ਹਜ਼ਾਰ ਇੱਕ ਵੈਕੈਂਸੀ ਹੀ ਵੇਖਣ ਨੂੰ ਮਿਲੇਗੀ, ਇਸ ਤੋਂ ਜ਼ਿਆਦਾ ਵੈਕੈਂਸੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ। That's all depend upon the data that will be given by the Kanungos to the department. And Balaji Education Point the team ਹੈ ਜਿਹੜੀ, ਉਹ ਆਪਣੇ ਇੰਟਰਨਲ ਸੋਰਸਸ ਤੋਂ ਪਤਾ ਲਗਵਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੀ ਪਟਵਾਰੀ ਦੀ ਵੈਕੈਂਸੀ ਕਦੋਂ ਤੱਕ ਆਊਟ ਕੀਤੀ ਜਾ ਸਕਦੀ ਹੈ। ਫਿਲਹਾਲ ਤੁਸੀਂ ਨਵੰਬਰ ਮੰਥ ਮੰਨ ਕੇ ਚੱਲੋ ਕਿ ਨਵੰਬਰ ਮੰਥ ਦੇ ਵਿੱਚ ਤੁਹਾਨੂੰ ਪਟਵਾਰੀ ਦੀ ਅਪਡੇਟ ਹੈ ਜਿਹੜੀ ਮਿਲ ਸਕਦੀ ਹੈ। ਤੇ ਇਦਾਂ ਦੀਆਂ ਨਵੀਆਂ-ਨਵੀਆਂ ਅਪਡੇਟਸ ਦੇ ਲਈ ਤੁਸੀਂ Balaji Education Point ਦਾ ਜਿਹੜਾ ਅਫੀਸ਼ੀਅਲ YouTube channel ਹੈ, ਉਸ ਨੂੰ ਸਬਸਕ੍ਰਾਈਬ ਕਰਕੇ ਰੱਖੋ, ਚੈਨਲ ਨਾਲ ਜੁੜੇ ਰਹੋ ਤੇ ਜਲਦ ਹੀ ਤੁਹਾਨੂੰ ਪਟਵਾਰੀ ਦੇ ਰਿਲੇਟਡ ਅਪਡੇਟ ਹੈਗੀ ਹੈ ਜਿਹੜੀ, ਉਹ ਚੈਨਲ ਤੇ ਮਿਲ ਜਾਏਗੀ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ, ਅੱਗੇ ਸ਼ੇਅਰ ਕਰੋ। ਧੰਨਵਾਦ।